ਕਿਸਾਨ ਭੱਜਦੇ ਹੋਏ। ਬੀਬਾ ਪਰਮ ਕੌਰ ਜੀ ਦਾ ਘਿਰਾਓ ਕਰਦੇ ਕਿਸਾਨ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੇ PUNJAB ਦਾ ਕਿਸਾਨ ਮਾਰਤਾ, ਇਸ ਕਰਕੇ ਹੁਣ ਵੀ ਪੁਲਿਸ ਦੇ ਕਿਹੜੇ ਰੋਡ ਪੈਂਦੀ ਹੈ।
ਠੀਕ ਹੈ ਜੀ।
ਇਹਨੂੰ ਬਚਾਉਂਦੇ ਨੇ, ਇਹ ਦਲ ਬਦਲੂ ਹੈਗੇ ਲੋਕ।
ਜਿਹੜਾ ਆਪਣਾ ਭਾਜਪਾ ਸਰਕਾਰ ਆ, ਇਹ ਕਿਸਾਨਾਂ ਦੀ ਕਤਲ ਸਰਕਾਰ ਆ। ਜੋ ਕੁਛ ਇਹਨਾਂ ਨੇ ਬਾਰਡਰ ਤੇ ਆਪਣੇ ਬੰਦਿਆਂ ਦੀਆਂ ਨਿਗਾਹ ਗਈਆਂ, ਅੱਖਾਂ ਗਈਆਂ। ਇੱਥੇ ਡਿੱਕ ਪਿੰਡ ਦੇ ਵਿੱਚ ਅੱਜ ਲਾਠੀ ਚਾਰਜ ਕੀਤਾ, ਮੌੜ ਡਿਪਟੀ ਨੇ ਆਪ ਹੁੱਚਾਂ ਮਾਰੀਆਂ ਆਪਣੇ ਕਿਸਾਨਾਂ ਦੇ ਮੁੰਡਿਆਂ ਨੇ, ਜਿਹੜੇ ਆਮ ਕਿਸਾਨ ਸੀ।
ਦੇਖੋ, ਜਿਹੜੀ ਭਾਜਪਾ ਸਰਕਾਰ ਹੈ, ਸਰਮਾਏਦਾਰਾਂ ਦੀ ਸਰਕਾਰ ਹੈ। ਹੁਣ ਇਹ ਹੈਂਕੜੀ ਨਾਲ ਵੜ ਰਹੇ ਪਿੰਡਾਂ ਦੇ ਵਿੱਚ। ਇਹਨਾਂ ਦੀ 10 ਸਾਲ ਸਰਕਾਰ ਰਹੀ ਹੈ, ਗੱਲੇ ਵਾਅਦੇ ਕਰਕੇ ਦਿੱਲੀ 'ਚ ਮੁੱਕਰ ਗਏ, ਇਹਨਾਂ ਦਾ ਪ੍ਰਧਾਨ ਮੰਤਰੀ ਮੁੱਕਰ ਗਿਆ। ਤੇ ਹਾਂ, ਚਲੋ ਚਲੋ, ਤੇ ਇੱਥੇ ਲੈਣ ਕੀ ਆਉਂਦੇ ਨੇ ਹੁਣ ਪਿੰਡਾਂ 'ਚ? ਹੁਣ ਵੋਟਾਂ ਕੀ ਤੋਂ ਮੰਗਦੇ ਆ? ਕਹਿੰਦੇ ਕਿਸਾਨ ਨਹੀਂ ਅੱਤਵਾਦੀ ਹੈ, ਇਹ ਲੋਕ ਕਹਿੰਦੇ ਵੱਖਵਾਦੀ ਹੈ।